ਸਭ ਤੋਂ ਪਹਿਲਾਂ ਆਪਾਂ ਇੱਕ ਮਾਮਲਾ ਸਾਹਮਣੇ ਆਇਆ ਕਿ ਜਿਹੜੀ ਕੈਨੇਡੀਅਨ ਮੈਡੀਕਲ ਐਸੋਸੀਏਸ਼ਨ ਆ, ਉਹ ਇਸ ਗੱਲ ਤੋਂ ਫਿਕਰਮੰਦ ਆ ਕਿ ਲੋਕਾਂ ਨੂੰ ਗਲਤ ਜਾਣਕਾਰੀ ਮਿਲ ਰਹੀ ਹੈ। ਇਹਦੇ ਬਾਰੇ ਗੱਲਬਾਤ ਕਰਾਂਗੇ। ਦੂਜਾ, ਖਾਣ ਪੀਣ ਵਾਲੀਆਂ ਜਿਹੜੀਆਂ ਵਸਤਾਂ ਇਹ ਕਹਿੰਦੇ ਸਸਤੀਆਂ ਨਹੀਂ ਹੋਣੀਆਂ। ਤੀਜੀ ਗੱਲਬਾਤ, ਇੱਕ ਬੱਚੇ ਨੂੰ ਕੁਰਸੀ ਨਾਲ ਬੰਨ੍ਹਣ ਕਾਰਨ ਪ੍ਰਿੰਸੀਪਲ ਨੂੰ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਮੁਅੱਤਲ ਕੀਤਾ ਗਿਆ। ਚੌਥੀ ਗੱਲਬਾਤ ਕਰਨੀ ਆ, ਨਸ਼ਾ ਫੜਿਆ ਵੱਡੀ ਮਾਤਰਾ ਦੇ ਵਿੱਚ, ਤੇ ਆਖਰ ਦੇ ਵਿੱਚ ਗੱਲਬਾਤ ਕਰਾਂਗੇ ਮਹਿੰਗਾਈ ਬਾਰੇ। ਕਿਹਾ ਜਾ ਰਿਹਾ ਕਿ ਕੈਨੇਡਾ ਦੇ ਵਿੱਚ ਮਹਿੰਗਾਈ ਘਟ ਗਈ ਹੈ, ਇੱਕ ਰਿਪੋਰਟ ਆਈ ਹੈ, ਉਹਦੇ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲੀ ਗੱਲਬਾਤ ਜਿਹੜੀ ਮਿਸ ਇਨਫੋਰਮੇਸ਼ਨ ਆ। ਲੋਕਾਂ ਕੋਲੇ, ਹਰ ਇੱਕ ਕੋਲੇ ਫੋਨ ਆ, ਹੁਣ ਸਾਰਾ ਕੁਛ ਆ, ਤੇ ਲੋਕ ਕੋਈ ਵੀ ਗੱਲ ਬਾਰੇ ਜਾਣਕਾਰੀ ਲੈ ਲੈਂਦੇ ਆ। ਪਰ ਹੁਣ ਰੌਲਾ ਇਹ ਆ ਵੀ ਉਹ ਜਾਣਕਾਰੀ ਤੁਹਾਨੂੰ ਆ ਕਿੱਥੋਂ ਰਹੀ ਆ, ਉਹਦਾ ਸੋਰਸ ਕੀ ਹੈ, ਕੌਣ ਤੁਹਾਨੂੰ ਜਾਣਕਾਰੀ ਦੇ ਰਿਹਾ। ਇਸ ਵੇਲੇ ਦੀ ਸਭ ਤੋਂ ਵੱਡੀ ਸਮੱਸਿਆ ਇੱਕ ਇਹ ਆ ਕਿ ਲੋਕ ਫੋਨ ਦੇ ਨਾਲ ਬਹੁਤ ਜ਼ਿਆਦਾ ਜੁੜੇ ਆ, ਉਹਦੇ ਤੇ ਰੀਲਾਂ, ਉਹਦੇ ਤੇ ਇਨਫੋਰਮੇਸ਼ਨ ਖਾਣ ਸੰਬੰਧੀ, ਪੀਣ ਸੰਬੰਧੀ, ਸਿਹਤ ਸੰਬੰਧੀ, ਤਰ੍ਹਾਂ ਤਰ੍ਹਾਂ ਦੀਆਂ, ਮਤਲਬ ਇੰਨੇ ਮਾਹਰ ਨੇ। ਹੁਣ ਇਹ ਜੱਜ ਕਰਨਾ ਔਖਾ ਹੋਇਆ ਵੀ ਇਹਨਾਂ ਦੇ ਵਿੱਚੋਂ ਸਹੀ ਕੌਣ ਆ। ਜਿਹੜੇ ਬਹੁਤੇ ਕੈਨੇਡੀਅਨ ਨੇ, 37% ਇੱਕ ਸਰਵੇ ਜਿਹੜਾ ਕੀਤਾ ਗਿਆ ਉਹਦੇ ਵਿੱਚ ਦੱਸਦੇ ਆ ਕਿ ਉਹ ਆਨਲਾਈਨ ਜਾਣ ਲਈ ਇਸ ਕਰਕੇ ਮਜਬੂਰ ਆ ਕਿਉਂਕਿ ਡਾਕਟਰ ਹੈ ਨਹੀਂ। ਜੇ ਤਾਂ ਫੈਮਿਲੀ ਡਾਕਟਰ ਹੋਵੇ, ਤੁਹਾਨੂੰ ਸਮੱਸਿਆ ਹੈ, ਤੁਸੀਂ ਉੱਥੇ ਜਾਓ ਤੇ ਜਾ ਕੇ ਤੁਸੀਂ ਡਾਕਟਰ ਨਾਲ ਗੱਲਬਾਤ ਕਰੋ, ਡਾਕਟਰ ਤੁਹਾਨੂੰ ਜਾਣਕਾਰੀ ਦੇ ਦੇ, ਜਾਣਕਾਰੀ ਸਹੀ ਹੈ ਕਿਉਂਕਿ ਡਾਕਟਰ ਤੁਹਾਡੇ ਸਾਹਮਣੇ ਬੈਠੇ ਆ, ਕੈਨੇਡਾ ਦੇ ਵਿੱਚ ਤੁਸੀਂ ਬੈਠੇ ਹੋ। ਕਿਉਂਕਿ ਉਹ ਜਿਹੜਾ ਪ੍ਰਾਇਮਰੀ ਕੇਅਰ ਐਕਸੈਸ ਹੀ ਹੈ ਨਹੀਂ ਤੁਹਾਡੇ ਕੋਲ, ਉੱਥੇ ਤੱਕ ਫੈਮਿਲੀ ਡਾਕਟਰ ਤੱਕ ਤੁਹਾਡੀ ਪਹੁੰਚ ਹੀ ਨਹੀਂ, ਡਾਕਟਰ ਹੀ ਹੈ ਨਹੀਂ। ਇਸ ਕਰਕੇ ਫਿਰ ਦੂਜਾ ਹੱਲ ਕੀ ਹੈ? ਬੰਦਾ ਕੰਪਿਊਟਰ ਦੇ ਉੱਤੇ, ਇੰਟਰਨੈਟ ਦੇ ਉੱਤੇ, ਫੋਨ ਦੇ ਉੱਤੇ ਲੱਭਦਾ ਕਿ ਮੈਨੂੰ ਇਹਦਾ ਇਲਾਜ ਲੱਭ ਜੇ ਇਸ ਬਿਮਾਰੀ ਦਾ, ਜਾਂ ਮੈਂ ਕੁਝ ਪਤਾ ਕਰ ਲਾਂ। ਤੇ ਜਦੋਂ ਉਧਰਲੇ ਪਾਸੇ ਜਾਂਦਾ, ਉੱਥੇ ਫਿਰ ਉਹਨੂੰ ਗਲਤ ਜਾਣਕਾਰੀ ਮਿਲਦੀ ਆ। ਇਹ ਇਸ਼ੂ ਦੱਸਿਆ, ਜਿਹੜੇ ਦੋ ਇਸ਼ੂ ਕੈਨੇਡੀਅਨ ਮੈਡੀਕਲ ਐਸੋਸੀਏਸ਼ਨ ਜਾਣੀ CMA ਨੇ ਜਿਹੜੇ ਦੱਸੇ ਆ, ਉਹ ਇਹ ਦੱਸਦੇ ਆ ਕਿ ਇੱਕ ਮਿਸ ਇਨਫੋਰਮੇਸ਼ਨ ਤੁਹਾਡੀ ਹੈਲਥ ਬਾਰੇ ਆਨਲਾਈਨ, ਤੇ ਦੂਜਾ ਹੈਲਥ ਕੇਅਰ ਸਿਸਟਮ ਤੱਕ ਤੁਹਾਡੀ ਐਕਸੈਸ ਲਿਮਟਿਡ ਆ। ਆਨਲਾਈਨ ਇਨਫੋਰਮੇਸ਼ਨ ਜਿਹੜੀ ਤੁਹਾਨੂੰ ਮਿਲਦੀ ਹੈ, ਕਿਉਂਕਿ ਉਹ ਇਨਫੋਰਮੇਸ਼ਨ ਪਤਾ ਹੀ ਨਹੀਂ ਤੁਸੀਂ ਕਿੱਥੋਂ ਲੈ ਰਹੇ ਹੋ, ਤੇ ਉਹਦੀ ਔਥੈਂਟਿਸਿਟੀ ਨਹੀਂ ਹੈ। ਦੂਜੀ ਗੱਲ ਇਹ ਆ, ਉਹ ਇਨਫੋਰਮੇਸ਼ਨ ਨੂੰ ਤੁਸੀਂ ਸਮਝ ਨਹੀਂ ਸਕਦੇ। ਮਤਲਬ ਜੇ ਹੁਣ ਕੋਈ ਸਾਡੇ ਸਿਸਟਮ ਨੂੰ ਮੋਟੇ ਰੂਪ ਦੇ ਵਿੱਚ ਸਮਝਾਉਣਾ ਚਾਹੇ ਤਾਂ ਉਹ ਨਹੀਂ ਸਮਝਿਆ ਜਾ ਸਕਦਾ ਇੰਨੇ ਸੌਖੀ ਤਰ੍ਹਾਂ। ਦੂਜੀ ਸਮੱਸਿਆ ਉਹ ਕਹਿੰਦੇ ਕਿ ਸਾਡੇ ਕੋਲੇ ਜਿਹੜੀ ਹੈਲਥ ਕੇਅਰ ਸਿਸਟਮ ਦੀ ਲਿਮਿਟਡ ਐਕਸੈਸ ਆ। ਸੋ ਟੀਮ ਬੇਸਡ ਕੇਅਰ ਉਹ ਕਹਿੰਦੇ ਸੋਲੂਸ਼ਨ ਹੋ ਸਕਦਾ ਇਹਦਾ, CMA ਨੇ ਕਿਹਾ ਆ। ਇੱਕ ਉਹਨਾਂ ਨੇ ਸਲਾਹ ਦਿੱਤੀ ਆ ਕਿ ਹੈਲਥ ਕੇਅਰ ਟੀਮਾਂ ਬਣੀਆਂ ਜਾਣ ਜਿਹਦੇ 'ਚ ਨਰਸਾਂ ਹੋਣ, ਫਾਰਮਾਸਿਸਟ ਹੋਣ ਤੇ ਸੋਸ਼ਲ ਵਰਕਰ ਹੋਣ, ਇਹ ਇਕੱਠੇ ਹੋ ਕੇ ਕੰਮ ਕਰਨ। ਜਿਹੜੀ ਫੈਮਿਲੀ ਡਾਕਟਰ ਦੀ ਸ਼ਾਰਟੇਜ ਆ, ਉਸ ਗੈਪ ਨੂੰ ਫਿਲ ਕੀਤਾ ਜਾ ਸਕਦਾ। ਜਿਹੜੇ ਡਾਕਟਰਾਂ ਦਾ ਉਹ ਕਹਿੰਦੇ ਪੇਪਰ ਵਰਕ, ਡਾਕਟਰ ਕਿਉਂ ਨਹੀਂ ਅਵੇਲੇਬਲ? ਡਾਕਟਰ ਹੈਗੇ ਉਹ ਵਿਚਾਰੇ, ਜਿਹੜਾ ਹਫਤੇ ਦੇ ਵਿੱਚ 10 ਤੋਂ 20 ਘੰਟੇ ਉਹਨਾਂ ਦੇ ਜਿਹੜੇ ਪੇਪਰ ਵਰਕ 'ਚ ਹੀ ਲੱਗ ਜਾਂਦੇ ਆ, ਕਾਗਜ਼ ਪੱਤਰ ਦਾ ਹਿਸਾਬ ਕਿਤਾਬ ਵੀ ਉਹਨਾਂ ਦਾ ਕਰਦਿਆਂ ਦਾ ਸਮਾਂ ਲੱਗ ਜਾਂਦਾ। ਕੈਨੇਡੀਅਨ ਮੈਡੀਕਲ ਐਸੋਸੀਏਸ਼ਨ ਕਹਿੰਦੀ ਆ ਕਿ ਇਹਨਾਂ ਦਾ ਉਹ ਕੰਮ ਘਟਾ ਦਿਓ, ਜਿਹੜੀ ਐਡਮਿਨਿਸਟ੍ਰੇਸ਼ਨ ਟਾਸਕਸ ਨੇ ਜਿੱਦਾਂ ਕਿਸੇ ਦਾ ਸਿਕ ਨੋਟ ਲਿਖਣਾ ਆ, ਕਿਸੇ ਨੂੰ ਕੁਛ ਹੋਰ ਕਰਨਾ ਆ, ਉਹ ਸਾਰਾ ਕੰਮ ਘਟਾ ਦਿਓ ਤਾਂ ਕਿ ਡਾਕਟਰ ਜ਼ਿਆਦਾ ਪੇਸ਼ੈਂਟ ਦੇਖ ਸਕੇ। ਓਨੇ ਡਾਕਟਰ ਵੀ ਜੇ ਜ਼ਿਆਦਾ ਪੇਸ਼ੈਂਟ ਦੇਖ ਲੈਣਗੇ ਤਾਂ ਕਾਫੀ ਸਮੱਸਿਆ ਹੱਲ ਹੋ ਸਕਦੀ ਆ। ਜਿਹੜੀ ਮਿਸ ਇਨਫੋਰਮੇਸ਼ਨ ਆ ਆਨਲਾਈਨ ਜਿਹੜੀ, ਇਹ ਬਹੁਤ ਨੁਕਸਾਨ ਕਰ ਰਹੀ ਆ। 23% ਜਿਹੜੇ ਸਰਵੇ ਦੇ ਰਿਸਪੋਂਡੈਂਟ ਨੇ, ਉਹਨਾਂ ਨੇ ਇਹ ਕਿਹਾ ਕਿ ਸਾਡਾ ਨੁਕਸਾਨ ਹੋਇਆ ਕਿਉਂਕਿ ਅਸੀਂ ਗਲਤ ਸਲਾਹ ਲੈ ਲਈ ਸੀ ਤੇ ਗਲਤ ਸਲਾਹ ਆਨਲਾਈਨ ਲਈ ਸੀ। ਹੁਣ ਅਸਲ ਦੇ ਵਿੱਚ ਇਹ ਵੀ ਆ ਕਿ ਜਿਹੜਾ ਗਲਤ ਤੁਹਾਨੂੰ ਸਲਾਹ ਦੇ ਰਿਹਾ, ਹੋ ਸਕਦਾ ਉਹ ਸਲਾਹ ਸਹੀ ਦੇ ਰਿਹਾ ਹੋਵੇ, ਪਰ ਉਸ ਚੀਜ਼ ਨੂੰ ਸਮਝਿਆ ਨਹੀਂ ਜਾ ਸਕਦਾ। ਮਤਲਬ ਇੱਕ ਕੰਪਿਊਟਰ ਆ, ਹੁਣ ਤੁਸੀਂ ਕੰਪਿਊਟਰ ਨੂੰ ਠੀਕ ਨਹੀਂ ਨਾ ਕਰ ਸਕਦੇ ਕਿਸੇ ਵੀ ਚੀਜ਼ ਨੂੰ, ਚਾਹੇ ਕੋਈ ਵੀ ਚੀਜ਼ ਆ ਜਾਂ ਤੁਹਾਡਾ ਟੀਵੀ ਆ, ਉਹਨੂੰ ਆਨਲਾਈਨ ਦੇਖ ਕੇ ਤਾਂ ਠੀਕ ਨਹੀਂ ਨਾ ਕੀਤਾ ਜਾ ਸਕਦਾ। ਜਿਹੜੀ ਗੱਲ ਉਹ ਸਮਝਾ ਰਹੇ ਆ, ਹੋ ਸਕਦਾ ਤੁਹਾਡੇ ਤੱਕ ਉਹ ਗਲਤ, ਕਿਉਂਕਿ ਤੁਹਾਨੂੰ ਅੰਦਰਲੇ ਪੁਰਜ਼ਿਆਂ ਦਾ ਹੀ ਨਹੀਂ ਪਤਾ। ਇਹ ਤਰ੍ਹਾਂ ਸਾਡਾ ਸਰੀਰ ਆ, ਜੇ ਸਾਨੂੰ ਉਹ ਇਨਫੋਰਮੇਸ਼ਨ ਦੇ ਵੀ ਰਹੇ ਆ, ਸਾਨੂੰ ਇਹਦਾ ਪ੍ਰੋਪਰ ਪਤਾ ਹੀ ਨਹੀਂ ਵੀ ਕਿਹੜਾ ਅੰਗ ਕਿੱਥੇ ਆ, ਕਿਹੜੇ ਅੰਗ ਦਾ ਕੀ ਕੰਮ ਆ। ਮੋਟੀ ਮੋਟੀ ਜਾਣਕਾਰੀ ਜਿੰਨੀ ਕੁ ਸਾਨੂੰ ਆਨਲਾਈਨ ਮਿਲਦੀ, ਉਸ ਹਿਸਾਬ ਨਾਲ ਬੰਦਾ ਚੱਲਦਾ ਤੇ ਉੱਥੇ ਧੋਖਾ ਹੋ ਜਾਂਦਾ ਕਈ ਵਾਰੀ। ਹੁਣ ਉਹਨਾਂ ਨੇ ਕਿਹਾ ਆ, ਜਿਹੜੀ ਕੈਨੇਡੀਅਨ ਮੈਡੀਕਲ ਐਸੋਸੀਏਸ਼ਨ ਨੇ, ਕਿ ਅਸੀਂ ਇਸ ਗੱਲ ਦੇ ਉੱਤੇ ਕੰਮ ਕਰ ਰਹੇ ਹਾਂ ਕਿ ਲੋਕਾਂ ਨੂੰ ਇਹ ਦੱਸਿਆ ਜਾਵੇ ਕਿ ਜਿਹੜੀ ਰਿਲਾਇਬਲ ਆਨਲਾਈਨ ਹੈਲਥ ਇਨਫੋਰਮੇਸ਼ਨ ਆ, ਜਿਹੜੀ ਯਕੀਨ ਵਾਲੀ, ਭਰੋਸੇ ਵਾਲੀ ਜਾਣਕਾਰੀ ਆ, ਉਹ ਕਿਹੜੀ ਆ ਤੇ ਕਿਹੜੀ ਜਿਹੜੀ ਆ ਗਲਤ ਸਲਾਹ ਆ ਜਾਂ ਮਿਸਲੀਡ ਆ ਜਾਂ ਉਹਦਾ ਸੋਰਸ ਨਹੀਂ ਆ ਉਹ, ਜਾਂ ਸਕੈਮ ਕੀ ਆ, ਜਾਂ ਜਿਹੜੀ ਸਹੀ ਨਹੀਂ ਆ, ਉਹਨੂੰ ਲੋਕਾਂ ਨੂੰ ਆਇਡੈਂਟੀਫਾਈ ਕਰਨਾ ਆ ਜੇ, ਲੋਕ ਪਛਾਣ ਜਾਣ ਇਹਨੂੰ। ਕੋਈ ਸਧਾਰਨ ਵਿਅਕਤੀ ਕੋਈ ਵੀ, ਮਤਲਬ ਜੇ ਉਹ ਉਸ ਕੰਮ ਬਾਰੇ ਜਾਣਕਾਰੀ ਦੇ ਰਿਹਾ ਜਿਹੜਾ ਉਹਨੂੰ ਪਤਾ ਹੀ ਨਹੀਂ, ਕੁਦਰਤੀ ਤੌਰ ਦੇ ਉੱਤੇ ਉਹ ਉਹਦੇ ਲਈ ਉਹ ਅਧਿਕਾਰਤ ਨਹੀਂ ਆ। ਡਾਕਟਰ ਤੋਂ ਬਿਨਾਂ ਕੋਈ ਸਲਾਹ ਨਹੀਂ ਦੇ ਸਕਦਾ। ਪਰ ਜਦੋਂ ਸਾਰੇ ਸਲਾਹ ਦੇਣਗੇ ਜਾਂ ਕੋਈ ਵੀ ਸਲਾਹ ਦਊਗਾ ਤਾਂ ਉੱਥੇ ਜਿਹੜੀ ਇਹ ਗੜਬੜ ਹੋਊਗੀ। ਹੁਣ ਇਹਦੇ ਵਿੱਚ ਪੀੜ੍ਹੀਆਂ ਦਾ ਫਰਕ ਵੀ ਆ। ਜਿਹੜੇ ਥੋੜ੍ਹੇ ਜਿਹੇ ਬਜ਼ੁਰਗ ਨੇ, ਉਹ ਆਪਣੀਆਂ ਜਿਹੜੀਆਂ ਖਬਰਾਂ ਨੇ ਜ਼ਿਆਦਾ ਟੀਵੀ ਤੋਂ ਦੇਖਦੇ ਆ ਜਾਂ ਜਿਹੜਾ ਟ੍ਰੈਡੀਸ਼ਨਲ ਮੀਡੀਆ ਉਹਦੇ ਵੱਲ ਨੂੰ ਜਾਂਦੇ ਆ। ਜਿਹੜੇ ਯੰਗ ਨੇ, ਉਹ ਜ਼ਿਆਦਾ ਸੋਸ਼ਲ ਮੀਡੀਆ ਦੇ ਉੱਤੇ ਰਿਲਾਈ ਕਰਦੇ ਆ, ਜਿੱਥੇ ਕਿ ਸੋਸ਼ਲ ਮੀਡੀਆ ਦਾ ਮਤਲਬ ਆ ਮਿਸ ਇਨਫੋਰਮੇਸ਼ਨ। ਟੀਵੀ ਦੇ ਉੱਤੇ ਖਬਰ ਗਲਤ ਨਹੀਂ ਆ ਸਕਦੀ। ਜਿਹੜੇ ਅਧਿਕਾਰਤ ਚੈਨਲ ਨੇ, ਉਹ ਉਹਨਾਂ ਦੇ ਉੱਤੇ ਗਲਤ ਖਬਰ ਦਿੰਦਾ ਜੇ ਕੋਈ ਤੇ ਉਹਦੀ ਉਹ ਮਤਲਬ ਜਵਾਬਦੇਹ ਆ ਉਸ ਗੱਲ ਦੇ ਲਈ। ਪਰ ਸੋਸ਼ਲ ਮੀਡੀਆ ਦੇ ਉੱਤੇ ਕੋਈ ਜਵਾਬਦੇਹ ਨਹੀਂ, ਜੋ ਮਰਜ਼ੀ ਕਹੀ ਜਾਂਦੇ। ਉਹ ਸਭ ਤੋਂ ਵੱਧ ਉਧਰਲੇ ਪਾਸੇ ਜਿਹੜੇ ਫਸ ਰਹੇ ਆ। ਹੁਣ ਇੱਕ ਹੋਰ ਜਿਹੜਾ ਮਸਲਾ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਆ। ਆਰਟੀਫਿਸ਼ੀਅਲ ਇੰਟੈਲੀਜੈਂਸ ਜਿਹੜੀ ਆ, ਕਈ ਵਾਰੀ ਗਲਤ ਜਾਣਕਾਰੀ ਦੇ ਦਿੰਦੀ ਆ ਤੁਹਾਨੂੰ ਤੇ ਤੁਹਾਨੂੰ ਉਹ ਵੈਰੀਫਾਈ ਕਰਨੀ ਪੈਂਦੀ। ਆਰਟੀਫਿਸ਼ੀਅਲ ਇੰਟੈਲੀਜੈਂਸ ਕੀ ਆ ਕਿ ਤੁਸੀਂ ਪਹਿਲਾਂ ਤਾਂ ਸਰਚ ਕਰਦੇ ਸੀ ਗੂਗਲ, ਤੁਹਾਨੂੰ ਵੈਬਸਾਈਟਸ ਤੇ ਲੈ ਕੇ ਜਾਂਦਾ ਸੀ। ਆਰਟੀਫਿਸ਼ੀਅਲ ਇੰਟੈਲੀਜੈਂਸ ਤੁਹਾਡੇ ਨਾਲ ਗੱਲਾਂ ਕਰਦੇ, ਤੁਹਾਨੂੰ ਦੱਸਣ ਲੱਗ ਜਾਂਦੇ ਵੀ ਆਹ ਉਹ ਕਈ ਵਾਰੀ ਉਹ ਵੀ ਗਲਤ ਹੁੰਦੀ ਆ। ਆਰਟੀਫਿਸ਼ੀਅਲ ਇੰਟੈਲੀਜੈਂਸ ਵੀ ਗਲਤ ਹੁੰਦੀ ਆ, ਉਹਦੇ ਫੈਕਟ ਚੈਕਿੰਗ ਕਰਨੇ ਪੈਣਗੇ। ਜੇ ਦੂਜਾ, ਜਿਹੜੇ ਫੈਮਿਲੀ ਡਾਕਟਰ ਨੇ ਕੈਨੇਡਾ ਦੇ ਵਿੱਚ, ਉਹ ਉਹਨਾਂ ਦੀ ਗਿਣਤੀ ਘੱਟ ਆ। ਇਹ ਇੱਕ ਕੰਸਰਨਿੰਗ ਚੀਜ਼ ਆ, ਚਿੰਤਾ ਵਾਲੀ ਗੱਲ ਆ। ਤੇ ਇਹਦਾ ਇਹ ਆ ਕਿ ਜਿਹੜਾ ਬਰਨ ਆਊਟ ਆ, ਇੰਨਾ ਜ਼ਿਆਦਾ ਕੰਮ ਆ, ਕਿਉਂਕਿ ਮੈਡੀਕਲ ਸਟੂਡੈਂਟ ਦੀ ਐਨਰੋਲਮੈਂਟ, ਵਰਕ ਲੋਡ ਨੂੰ ਘਟਾਉਣਾ ਹੈਲਥ ਲੋਡ ਵਰਕਰਸ ਦੇ ਉੱਤੇ, ਹੈਲਥ ਕੇਅਰ ਵਰਕਰਸ ਦੇ ਉੱਤੇ, ਜਾਂ ਜਿਹੜੀ ਟੀਮ ਬੇਸਡ ਕੇਅਰ ਆ ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਪ੍ਰਮੋਟ ਕਰਨ ਦੇ ਨਾਲ ਇਸ ਚੀਜ਼ ਦੇ ਉੱਤੇ ਕਾਬੂ ਪਾਇਆ ਜਾ ਸਕਦਾ। ਨਹੀਂ ਤਾਂ ਡਾਕਟਰ ਹੈ ਨਹੀਂ, ਲੋਕ ਕੋਈ ਆਪਣੀ ਸਕੀਮ ਲਾਉਣ ਦੀ ਕੋਸ਼ਿਸ਼ ਕਰਦੇ ਆ, ਆਨਲਾਈਨ ਜਾ ਕੇ ਹੱਲ ਲੱਭਣ ਦੀ ਕੋਸ਼ਿਸ਼ ਕਰਦੇ ਆ, ਜਿੱਥੇ ਉਹਨਾਂ ਦੇ ਨਾਲ ਧੋਖਾ ਹੋ ਜਾਂਦਾ। ਅਗਲੀ ਦੋਸਤੋ ਗੱਲਬਾਤ ਖਾਣ ਪੀਣ ਦੀਆਂ ਵਸਤਾਂ ਬਾਰੇ ਆ। ਇੱਕ ਜਿਹੜੀ ਕਹਿ ਲਓ ਕਿ ਪੇਸ਼ੀਨਗੋਈ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਖਾਣ ਪੀਣ ਦੀਆਂ ਵਸਤਾਂ ਕਿੰਨੀਆਂ ਕੁ, ਕੀ ਫਰਕ ਪਊਗਾ ਇਹਨੂੰ। ਹਾਲਾਂਕਿ ਹਜੇ ਮਹਿੰਗਾਈ ਬਹੁਤ ਘਟੀ ਆ, ਇੰਟਰਸਟ ਰੇਟ ਹਜੇ ਲੋਕ ਅੰਦਾਜ਼ਾ ਲਾ ਰਹੇ ਆ ਕਿ ਜਿਹੜੇ 8 ਕੁ ਦਿਨਾਂ ਨੂੰ ਅਗਲੇ ਹਫਤੇ 29 ਤਰੀਕ ਨੂੰ ਜਿਹੜੀ ਹੋਣੀ ਆ ਅਨਾਉਂਸਮੈਂਟ, ਉਹਦੇ ਚ 0.25% ਹੋਰ ਘਟ ਜਾਣਾ ਹੈ, ਇਹ ਅੰਦਾਜ਼ਾ ਆ। ਹੁਣ ਕਿਹਾ ਜਾ ਰਿਹਾ ਕਿ ਜਿਹੜੀ ਵੀਕ ਲੂਨੀ ਕਰਕੇ ਮਹਿੰਗਾਈ ਖਾਣ ਪੀਣ ਵਾਲੀਆਂ ਵਸਤਾਂ ਦੀ ਘਟੂਗੀ ਨਹੀਂ, ਭਾਵੇਂ ਇੰਟਰਸਟ ਰੇਟ ਘਟ ਗਿਆ। ਇਹਦਾ ਮਤਲਬ ਕੀ ਆ? ਇਹਦਾ ਮਤਲਬ ਇਹ ਦੱਸਿਆ ਜਾ ਰਿਹਾ ਕਿ ਜਿਹੜੀ ਕੈਨੇਡੀਅਨ ਡਾਲਰ ਦੀ ਕੀਮਤ ਆ, ਕੈਨੇਡੀਅਨ ਡਾਲਰ ਕਮਜ਼ੋਰ ਆ, ਤੇ ਜੇ ਕੈਨੇਡੀਅਨ ਡਾਲਰ ਅਮਰੀਕਨ ਡਾਲਰ ਦੇ ਹਿਸਾਬ ਨਾਲ ਲਾ ਕੇ ਦੇਖੋ, ਹੁਣ ਸਮਾਨ ਅਮਰੀਕਾ ਤੋਂ ਆਉਂਦਾ ਇੱਥੇ, ਡਾਲਰ ਕਮਜ਼ੋਰ ਆ, ਕਿਸੇ ਵੇਲੇ ਤਾਂ ਇਹ ਬਰਾਬਰ ਹੋ ਜਾਂਦੇ ਆ। ਮੰਨ ਲਓ ਜੇ ਬਰਾਬਰ ਹੋ ਜਾਣ, ਜਿੰਨਾ ਜਿੰਨਾ ਕੈਨੇਡੀਅਨ ਡਾਲਰ ਵੀਕ ਹੋਈ ਜਾਣਾ, ਓਨੀਆਂ ਚੀਜ਼ਾਂ ਮਹਿੰਗੀਆਂ ਹੋਈ ਜਾਣੀਆਂ। ਉਹਦਾ ਕਾਰਨ ਇਹ ਆ ਕਿ ਜੇ ਕੈਨੇਡਾ ਦੇ ਡਾਲਰ ਦੀ ਕੀਮਤ ਘੱਟ ਆ ਤਾਂ ਜ਼ਿਆਦਾ ਕੈਨੇਡੀਅਨ ਡਾਲਰ ਚਾਹੀਦੇ ਆ ਤੁਹਾਨੂੰ ਅਮਰੀਕਾ ਤੋਂ ਚੀਜ਼ਾਂ ਖਰੀਦਣ ਲਈ। ਉਹ ਜਦੋਂ ਜ਼ਿਆਦਾ ਡਾਲਰ ਚਾਹੀਦੇ ਆ, ਅਲਟੀਮੇਟਲੀ ਇੱਥੇ ਆ ਕੇ ਉਹ ਜ਼ਿਆਦਾ ਡਾਲਰਾਂ ਦੀ ਵਿਕੂਗੀ। ਅੰਤਰਰਾਸ਼ਟਰੀ ਮਾਰਕੀਟ ਦੇ ਵਿੱਚ ਕੀਮਤਾਂ ਉੱਥੇ ਨੇ, ਮਹਿੰਗਾਈ ਨਹੀਂ ਬਦਲ ਰਹੀ, ਪਰ ਤੁਹਾਡਾ ਡਾਲਰ ਕਮਜ਼ੋਰ ਹੋ ਗਿਆ। ਕੈਨੇਡਾ ਜਿੰਨਾ ਸਮਾਨ ਬਾਹਰੋਂ ਲੈ ਕੇ ਆਉਂਦਾ ਆ, ਜਿਵੇਂ ਫਰੈਸ਼ ਫਰੂਟ ਨੇ ਆਪਣੇ ਕੋਲੇ, ਸਬਜ਼ੀਆਂ ਨੇ, ਇਹ ਸਾਰੀਆਂ ਅਮਰੀਕਾ ਚੋਂ ਆਉਂਦੀਆਂ ਨੇ। ਤੇ ਜਦੋਂ ਅਮਰੀਕਾ ਦੇ ਵਿੱਚੋਂ ਇਹ ਸਮਾਨ ਆਊਗਾ, ਜਿਹੜੀਆਂ ਚੀਜ਼ਾਂ ਤਾਂ ਇੱਥੇ ਹੀ ਨੇ ਉਹਨਾਂ ਦੇ ਉੱਤੇ ਫਰਕ ਨਹੀਂ ਪੈਣਾ, ਪਰ ਜਿਹੜੀਆਂ ਬਾਹਰੋਂ ਮੰਗਾਈਆਂ ਜਾਂਦੀਆਂ ਆ, ਉਸ ਵੇਲੇ ਜਦੋਂ ਡਾਲਰ ਦੀ ਵੈਲਿਊ ਘਟਦੀ ਆ, ਉਹ ਚੀਜ਼ਾਂ ਜ਼ਿਆਦਾ ਡਾਲਰ ਦੇ ਕੇ ਜਿਹੜੀਆਂ ਮੰਗਾਉਣੀਆਂ ਪੈਣਗੀਆਂ, ਤੇ ਜ਼ਿਆਦਾ ਡਾਲਰ ਦੇਣ ਦਾ ਮਤਲਬ ਆ ਕਿ ਇੱਧਰਲੇ ਪਾਸੇ ਸਟੋਰਾਂ ਵਿੱਚ ਉਹਦੀਆਂ ਕੀਮਤਾਂ ਜ਼ਿਆਦਾ ਹੋਣਗੀਆਂ। ਸੋ ਇਹਦਾ ਇੱਕ ਮਤਲਬ ਇਹ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਖਾਣ ਪੀਣ ਵਾਲੀਆਂ ਚੀਜ਼ਾਂ, ਖਾਸ ਤੌਰ ਦੇ ਉੱਤੇ ਤਾਜ਼ੇ ਫਲ ਤੇ ਸਬਜ਼ੀਆਂ, ਇਹਨਾਂ ਦੀਆਂ ਕੀਮਤਾਂ ਨਹੀਂ ਘਟਣੀਆਂ। ਜਿਹੜੇ ਫੂਡ ਪ੍ਰਾਈਸਸ ਨੇ, ਮਹਿੰਗਾਈ ਦੀ ਦਰ ਤਾਂ ਹੈਗੀ ਆ 1.8 ਜਾਂ 2% ਦੇ ਨੇੜੇ ਤੇੜੇ ਇਸ ਵੇਲੇ ਚੱਲ ਰਹੀ ਆ, ਪਰ ਜਿਹੜੀਆਂ ਖਾਣ ਪੀਣ ਦੀਆਂ ਵਸਤਾਂ ਦੀਆਂ ਕੀਮਤਾਂ ਨੇ ਉਹ ਮਹਿੰਗਾਈ ਨਾਲੋਂ ਤੇਜ਼ੀ ਨਾਲ ਵੱਧਦੀਆਂ। ਗਰੋਸਰੀ ਦੇ ਪ੍ਰਾਈਸਸ ਨੇ ਕੈਨੇਡਾ ਦੇ ਵਿੱਚ, ਉਹ ਓਵਰਆਲ ਇਨਫਲੇਸ਼ਨ ਨਾਲੋਂ ਜ਼ਿਆਦਾ ਤੇਜ਼ੀ ਦੇ ਨਾਲ ਵੱਧਦੇ ਆ। ਜਿਹੜੀ ਲੋਬਲਾ ਕੰਪਨੀ ਆ ਉਹਨਾਂ ਦੀ ਇਹ ਸਟੇਟਮੈਂਟ ਆ, ਕਿਉਂਕਿ ਕੰਪਨੀਆਂ 4-5 ਨੇ ਕੈਨੇਡਾ ਦੇ ਵਿੱਚ ਜਿਹੜੀਆਂ ਸਾਰੇ ਕੁਝ ਨੂੰ ਕੰਟਰੋਲ ਕਰਦੀਆਂ ਨੇ, ਤੇ ਇਸ ਕੰਪਨੀ ਨੇ ਹੁਣੀ ਦੱਸਿਆ ਵੀ ਇਸ ਕਰਕੇ ਨਾ ਕਿਹਾ ਜਾਵੇ ਕਿ ਕੰਪਨੀਆਂ ਸ਼ਾਇਦ ਮੁਨਾਫਾ ਜ਼ਿਆਦਾ ਕਮਾ ਰਹੀਆਂ ਆ, ਵੀ ਆਹ ਕਾਰਨ ਆ ਆਉਣ ਵਾਲੇ ਦਿਨਾਂ ਦੇ ਵਿੱਚ ਮਹਿੰਗਾਈ ਘਟਦੀ ਨਜ਼ਰ ਨਹੀਂ ਆਉਂਦੀ ਖਾਣ ਪੀਣ ਵਾਲੀਆਂ ਵਸਤਾਂ ਦੀ। ਜਿਵੇਂ ਸਪਲਾਈ ਚੇਨ ਦੇ ਇਸ਼ੂਜ਼ ਨੇ, ਪ੍ਰੋਡਕਸ਼ਨ ਕਾਸਟ ਵੱਧ ਗਈ ਆ, ਜਿਹੜੀ ਚੀਜ਼ ਪੈਦਾ ਕਰਨ ਦੇ ਉੱਤੇ ਪਹਿਲਾਂ ਖਰਚਾ ਘੱਟ ਆਉਂਦਾ ਸੀ, ਉਹ ਖਰਚਾ ਵੱਧ ਗਿਆ। ਜਿਹੜੀ ਉਹਨੂੰ ਪੈਦਾ ਕਰਨ ਦੇ ਉੱਤੇ ਕੀਮਤ ਜ਼ਿਆਦਾ ਆ ਉਹਦੀ, ਕੈਨੇਡੀਅਨ ਡਾਲਰ ਕਮਜ਼ੋਰ ਹੋ ਗਿਆ। ਇਹ ਸਾਰੀਆਂ ਚੀਜ਼ਾਂ ਨੇ ਰਲ ਕੇ ਜਿਹੜੀਆਂ ਫੂਡ ਦੀਆਂ ਕੀਮਤਾਂ ਨੇ, ਉਹਨੂੰ ਉੱਪਰ ਵੱਲ ਨੂੰ ਲੈ ਕੇ ਜਾਣਾ। ਸੋ ਲੋਬਲਾ ਇਹ ਕਹਿੰਦੀ ਆ ਕਿ ਬਹੁਤ ਸਾਰੇ ਦੇ ਸਪਲਾਇਰ ਪਹਿਲਾਂ ਹੀ ਜਿਹੜੇ ਪ੍ਰਪੋਜ਼ ਕਰ ਰਹੇ ਆ ਕਿ ਕੀਮਤਾਂ ਦੇ ਵਿੱਚ ਵਾਧਾ ਜਿਹੜਾ ਕਿ ਇਨਫਲੇਸ਼ਨ ਰੇਟ ਨਾਲੋਂ ਕਿਤੇ ਜ਼ਿਆਦਾ ਆ ਤੇ ਉਹ ਅਲਟੀਮੇਟਲੀ ਗਰੋਸਰੀ ਕਾਸਟ ਦੇ ਵਿੱਚ ਐਡ ਹੋ ਰਹੇ। ਕੈਨੇਡਾ ਕਿਉਂਕਿ ਇੰਪੋਰਟ ਕਰਦਾ ਆਪਣੇ ਫਰੈਸ਼ ਪ੍ਰੋਡਿਊਸ ਅਮਰੀਕਾ ਤੋਂ, ਵਿੰਟਰ ਦੇ ਵਿੱਚ, ਠੰਡ ਦੇ ਵਿੱਚ ਤੇ ਦੂਜਾ ਡਾਲਰ ਦੀ ਘਟੀ ਕੀਮਤ ਦੇ ਵਿੱਚ ਇਹ ਚੀਜ਼ਾਂ ਕੁਦਰਤੀ ਤੌਰ ਦੇ ਉੱਤੇ ਮਹਿੰਗੀਆਂ ਹੋਣਗੀਆਂ। ਕੁਝ ਆਈਟਮਸ ਨੇ ਜਿਵੇਂ ਕੌਫੀ ਆ ਜਾਂ ਕੋਕਾ ਆ, ਇਹਨਾਂ ਦੇ ਵਿੱਚ ਕਾਫੀ ਵਾਧਾ ਹੋਊਗਾ ਕਿਉਂਕਿ ਵੈਦਰ ਜਿਹੜਾ ਉਹ ਠੀਕ ਨਹੀਂ ਹੈ, ਉਧਰਲੇ ਪਾਸੇ ਫਸਲ ਦਾ ਨੁਕਸਾਨ ਹੋਇਆ। ਜਿਹੜਾ ਬੀਫ ਆ, ਉਹਦੇ ਪ੍ਰਾਈਸਸ ਵਧਣਗੇ। ਬੀਫ ਦੀ ਕੀਮਤ ਆਲ ਟਾਈਮ ਹਾਈ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜ਼ਿਆਦਾ ਹੋਣੀ ਆ। ਮਹਿੰਗਾਈ ਨਾਲੋਂ ਗਰੋਸਰੀ ਦੀ ਕੀਮਤ ਜ਼ਿਆਦਾ ਹੋਊਗੀ। ਓਵਰਆਲ ਮਹਿੰਗਾਈ ਨਾਲੋਂ ਜਿਹੜੀ ਗਰੋਸਰੀ ਦੀ ਮਹਿੰਗਾਈ ਆ, ਉਹ ਜ਼ਿਆਦਾ ਹੈ ਤੇ ਗਰੋਸਰੀ ਦੇ ਵਿੱਚੋਂ ਜਿਹੜਾ ਇਹ ਬੀਫ ਤੇ ਇਹ ਚੀਜ਼ਾਂ ਨੇ, ਇਹਨਾਂ ਦੀ ਕੀਮਤ ਸਭ ਤੋਂ ਜ਼ਿਆਦਾ ਵਧੂਗੀ। ਓਲਿਵ ਆਇਲ ਦੇ ਵਿੱਚ ਲੱਗਦਾ ਹੈ ਕਿਉਂਕਿ ਓਲਿਵ ਆਇਲ ਦੀਆਂ ਕੀਮਤਾਂ ਪਿਛਲੇ ਸਮੇਂ ਦੇ ਵਿੱਚ ਬਹੁਤ ਵਧੀਆਂ। ਜਿਹੜੇ ਓਲਿਵ ਆਇਲ ਦੇ ਪ੍ਰਾਈਸਸ ਨੇ, ਉਹ ਅੰਦਾਜ਼ਾ ਲਾਇਆ ਜਾ ਰਿਹਾ ਕਿ ਜਿਹੜੇ ਠੀਕ ਠਾਕ ਹੋ ਜਾਣਗੇ ਕਿਉਂਕਿ ਪਿੱਛੇ ਜੇ ਸ਼ਾਰਟੇਜ ਵੀ ਆਈ ਸੀਗੀ ਓਲਿਵ ਆਇਲ ਦੀ। ਸੋ ਇਹਦੇ ਉੱਤੇ ਜਿਹੜੀ ਇਸ ਵੇਲੇ ਵੱਡੇ ਗਰੋਸਰੀ ਚੇਨਸ ਨੇ, ਜਿਵੇਂ ਲੋਬਲਾ ਆ, ਉਹਨਾਂ ਦੀ ਆਲੋਚਨਾ ਬਹੁਤ ਹੋਈ ਆ ਜਿਹੜੇ ਰਾਜਨੀਤਿਕ ਨੇਤਾਵਾਂ ਵੱਲੋਂ ਪਿਛਲੇ ਸਮੇਂ ਦੇ ਵਿੱਚ, ਜਿਵੇਂ ਐਨਡੀਪੀ ਦੇ ਆਗੂ ਜਗਮੀਤ ਸਿੰਘ, ਉਹਨਾਂ ਨੇ ਬਹੁਤ ਆਲੋਚਨਾ ਕੀਤੀ ਆ ਕਿ ਭੋਜਨ ਦੀਆਂ ਵਧਦੀਆਂ ਕੀਮਤਾਂ ਤੇ ਉਹਨਾਂ ਦੇ ਪ੍ਰੋਫਿਟ ਦਾ ਬਹੁਤ ਵੱਡਾ ਰੋਲ ਆ ਇਹਦੇ ਵਿੱਚ। ਸੋ ਉਹਨਾਂ ਨੇ ਇਸ ਚੀਜ਼ ਦੇ ਉੱਤੇ ਮਤਲਬ ਉਹ ਡਿਨਾਈ ਕਰਦੇ ਆ ਇਸ ਚੀਜ਼ ਨੂੰ। ਲੋਬਲਾ ਤੇ ਜਿਹੜੀਆਂ ਦੂਜੀਆਂ ਗਰੋਸਰੀ ਚੇਨਸ ਨੇ, ਉਹਨਾਂ ਨੇ ਇਹ ਕਿਹਾ ਆ ਕਿ ਅਸੀਂ ਇਸ ਮਹਿੰਗਾਈ ਦੇ ਵਿੱਚੋਂ ਮੁਨਾਫਾ ਨਹੀਂ ਜ਼ਿਆਦਾ ਕਮਾ ਰਹੇ, ਪਰ ਗੱਲ ਸਾਡੇ ਵੱਸ ਦੇ ਵਿੱਚ ਹੀ ਨਹੀਂ, ਆਹ ਫੈਕਟਰ ਆ ਜਿਹੜੇ ਸਾਰੇ ਕੁਛ ਦੇ ਲਈ ਜ਼ਿੰਮੇਵਾਰ ਨੇ। ਫੂਡ ਦੀ ਜਿਹੜੀ ਖਾਣ ਪੀਣ ਦੀਆਂ ਵਸਤਾਂ ਦੀ ਮਹਿੰਗਾਈ ਭਾਵੇਂ ਕਿ ਘਟੀ ਆ ਟਿਪੀਕਲ ਲੈਵਲ ਦੇ ਉੱਤੇ, ਪਰ ਆਉਣ ਵਾਲੇ ਸਮੇਂ ਦੇ ਵਿੱਚ ਗਰੋਸਰੀ ਦੀਆਂ ਕੀਮਤਾਂ ਘਟਣੀਆਂ ਨਹੀਂ, ਸਗੋਂ ਇਹ ਵੱਧ ਸਕਦੀਆਂ। ਇਹ ਚਿੰਤਾ ਲੋਬਲਾ ਨੇ ਪ੍ਰਗਟ ਪਹਿਲਾਂ ਹੀ ਕਰ ਦਿੱਤੀ ਹੈ। ਬੀਸੀ ਦੇ ਵਿੱਚ ਇੱਕ ਹੋਰ ਖਬਰ ਅੱਜ ਬਹੁਤ ਚਰਚਾ ਦੇ ਵਿੱਚ ਆ। ਘਟਨਾ ਭਾਵੇਂ ਕਿ ਪਿਛਲੇ ਸਾਲ ਵਾਪਰੀ ਸੀ, ਪਰ ਸਕੂਲ ਪ੍ਰਿੰਸੀਪਲ ਜਿਹੜੀ ਉਹਨੂੰ ਸਸਪੈਂਡ ਕੀਤਾ ਗਿਆ ਕਿਉਂਕਿ ਸਟੂਡੈਂਟ ਨੂੰ ਡਕ ਟੇਪ ਦੇ ਨਾਲ ਚੇਅਰ ਦੇ ਉੱਤੇ ਬੰਨ੍ਹ ਦਿੱਤਾ ਸੀ।
ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਮੰਦਭਾਗੀ ਘਟਨਾ ਆ। ਇਹ ਘਟਨਾਵਾਂ ਬਹੁਤ ਘੱਟ ਇਸ ਕਿਸਮ ਦੀਆਂ ਵਾਪਰਦੀਆਂ ਆ, ਪਰ ਵਾਪਰੀ ਆ ਤਾਂ ਉਹਦੀ ਜਿਹੜੀ ਸਜ਼ਾ ਆ ਉਹ ਵੀ ਦਿੱਤੀ ਗਈ ਆ। ਬ੍ਰਿਟਿਸ਼ ਕੋਲੰਬੀਆ ਦਾ ਇੱਕ ਜਿਹੜਾ ਐਲੀਮੈਂਟਰੀ ਸਕੂਲ ਤੇ ਉੱਥੋਂ ਦੀ ਪ੍ਰਿੰਸੀਪਲ ਜਿਹੜੀ ਆ ਉਹਨੂੰ ਸਸਪੈਂਡ ਕੀਤਾ 5 ਦਿਨ ਲਈ, ਕਿਉਂਕਿ ਡਕ ਟੇਪ ਕਰ ਦਿੱਤੀ ਸੀ। ਉਹਨੇ ਅਲਾਉ ਕੀਤਾ ਇਸ ਕੰਮ ਦੇ ਲਈ ਕਿ ਚੇਅਰ ਦੇ ਨਾਲ ਡਕ ਟੇਪ ਕਰ ਦਿੱਤਾ ਜਾਵੇ ਤੇ ਮਤਲਬ ਕੋਸ਼ਿਸ਼ ਇਹ ਕਰ ਰਹੀ ਸੀ ਕਿ ਜਿਹੜਾ ਬੱਚਾ ਆ ਉਹ ਆਪਣੇ ਸਕੂਲ ਵਰਕ ਦੇ ਉੱਤੇ ਫੋਕਸ ਕਰੇ, ਪਰ ਇਹ ਕਿਹੜਾ ਤਰੀਕਾ ਹੋਇਆ? ਉਹਦੀਆਂ ਜਿਹੜੀਆਂ ਪ੍ਰਿੰਸੀਪਲ ਦੀ ਇਸ ਵਿਵਹਾਰ ਦੀਆਂ ਡਿਟੇਲਸ ਆ, ਉਹਦੀ ਜਿਹੜੀ ਇੱਕ ਸਮਰੀ ਆ ਉਹ ਅੱਜ ਪਬਲਿਸ਼ ਹੋਈ ਆ। ਜਿਹੜਾ ਕਨਸੈਂਟ ਰੈਜ਼ੋਲੂਸ਼ਨ ਐਗਰੀਮੈਂਟ ਆ, ਜਿਹਨੂੰ ਪ੍ਰਿੰਸੀਪਲ ਨੇ ਤੇ BC Commissioner for Teacher Regulation ਨੇ ਸਾਈਨ ਕੀਤਾ ਆ, ਉਹਦੇ ਅਨੁਸਾਰ ਜਿਹੜਾ ਮਿਸਕੰਡਕਟ ਇਹ ਅਕਰ ਆ, ਜਿਹੜੀ ਉਹਦੀ ਸਮਰੀ ਹੋਈ ਆ, ਉਹ ਇਹ ਆ ਕਿ 2023-24 ਦੇ ਸਕੂਲ ਸਾਲ ਦੇ ਦੌਰਾਨ ਜਿਹੜਾ ਕਿ ਰੈਨੀਡਾਈਨ ਮੈਕਰੋਮੈਕ ਇਹ ਸਕੂਲ ਸੀ ਸਾਊਥ ਈਸਟ ਕੂਟਨੀ ਦੇ ਵਿੱਚ, ਕੂਟਨੀ ਸਕੂਲ ਡਿਸਟ੍ਰਿਕਟਸ ਦੇ ਵਿੱਚ, ਉੱਥੇ ਇਹ ਪਰਮਿਸ਼ਨ ਦਿੱਤੀ ਉਹਨੇ ਸਕੂਲ ਦੇ ਇੱਕ EMPLOYEE ਨੂੰ, EMPLOYEE teacher ਸੀ ਜਾਂ ਕੌਣ ਸੀ ਪਤਾ ਨਹੀਂ, ਕਿ ਉਹ ਡਕ ਟੇਪ ਦੇ ਨਾਲ ਬੱਚੇ ਨੂੰ ਉਹਦੀ ਸੀਟ ਦੇ ਨਾਲ ਬੰਨ੍ਹ ਦੇਵੇ ਤਾਂ ਕਿ ਉਹ ਆਪਣੇ ਕੰਮ ਦੇ ਉੱਤੇ ਫੋਕਸ ਕਰ ਸਕੇ। ਇਸ ਸਮਰੀ ਦੇ ਅਨੁਸਾਰ ਪ੍ਰਿੰਸੀਪਲ ਨੇ ਆਪ ਵੀ ਡਕ ਟੇਪ ਉਸ ਸਟੂਡੈਂਟ ਦੇ ਉੱਤੇ ਲਾਈ ਤੇ ਉਹਨੂੰ ਸੀਟ ਦੇ ਨਾਲ ਬੰਨ੍ਹਿਆ। ਉਹਨੂੰ ਜਿਹੜੀ ਉਹਦੀਆਂ ਤਸਵੀਰਾਂ ਸੀਗੀਆਂ ਸਟੂਡੈਂਟ ਦੇ ਕੰਮ ਦੀਆਂ, ਉਹਨੇ ਕਿ ਜਿਹੜਾ ਦਿਖਾ ਕੇ ਤੇ ਉਹਨੂੰ ਡਕ ਟੇਪ ਜਿਹੜੀ ਆ ਉਹਦੇ ਕੋਲ ਬਾਅਦ ਦੇ ਵਿੱਚ ਲਾਹੀ ਗਈ ਵੀ ਉਹਨੂੰ ਪ੍ਰਾਈਜ਼ ਦਿੱਤਾ ਗਿਆ ਇੱਕ ਕਿ ਦੇਖੋ ਤੂੰ ਆਪਣਾ ਜਿਹੜਾ ਅਸਾਈਨਡ ਵਰਕ ਸੀ ਜਾਂ ਕੰਮ ਸੀ ਜਿਹੜਾ ਪੂਰਾ ਕੀਤਾ ਆ। ਸਕੂਲ ਡਿਸਟ੍ਰਿਕਟ ਨੇ ਇਹ ਲਾਂਚ ਕੀਤੀ ਇੱਕ ਇਨਵੈਸਟੀਗੇਸ਼ਨ ਡਕ ਟੇਪਿੰਗ ਇਨਸੀਡੈਂਟ ਦੀ, ਪਰ ਜਿਹੜੀ ਮੈਕਰੋਮੈਕ ਆ ਉਹਨੇ ਐਡਮਿਟ ਨਹੀਂ ਕੀਤਾ ਕਿ ਮੇਰੀ ਕੋਈ ਇਨਵੋਲਵਮੈਂਟ ਸੀਗੀ। ਸੋ ਜਿਹੜੇ ਪ੍ਰੋਵਿੰਸ਼ੀਅਲ ਰੈਗੂਲੇਸ਼ਨਸ ਆ ਉਹਨਾਂ ਨੇ ਇਹ ਜਾਣਕਾਰੀ ਦਿੱਤੀ ਆ। ਇਹਦਾ ਜਿਹੜਾ ਨਤੀਜਾ ਸੀਗਾ ਉਹਦੇ ਵਿੱਚੋਂ ਜਿਹੜੀ ਡਿਸਟ੍ਰਿਕਟ ਦੀ ਇਨਵੈਸਟੀਗੇਸ਼ਨ ਸੀਗੀ ਉਹਨੂੰ ਸਸਪੈਂਡ ਕੀਤਾ ਬਿਨਾਂ ਤਨਖਾਹ ਤੋਂ 20 ਦਿਨ ਦੇ ਲਈ ਤੇ ਫਿਰ ਜਿਹੜਾ ਆ ਉਹਨੂੰ ਇੱਕ ਹੋਰ ਸਕੂਲ ਅਸਾਈਨ ਕੀਤਾ 18 ਜੂਨ 2024 ਦੇ ਵਿੱਚ ਤੇ ਇੱਕ ਹਫ਼ਤਾ ਬਾਅਦ ਜਿਹੜਾ ਕਮਿਸ਼ਨ ਆ ਉਹਨਾਂ ਨੇ ਜਿਹੜਾ ਆਰਡਰ ਕੀਤਾ ਕਿ ਉਹਦੀ ਇਨਵੈਸਟੀਗੇਸ਼ਨ ਇਸ ਇਨਸੀਡੈਂਟ ਦੀ ਆਪਣੇ ਪੱਧਰ ਦੇ ਉੱਤੇ ਤੇ ਨਤੀਜੇ ਵਜੋਂ ਉਹਦੇ ਵਿੱਚ ਉਹਨਾਂ ਨੇ ਜਿਹੜੀ ਆਹ ਕਨਸੈਂਟ ਰੈਜ਼ੋਲੂਸ਼ਨ ਐਗਰੀਮੈਂਟ ਆ ਜਨਵਰੀ 3 ਨੂੰ, ਜਿਹਦੇ ਵਿੱਚ ਉਹਨੇ ਐਡਮਿਟ ਕੀਤਾ ਕਿ ਉਹਨੇ ਇਹ ਗਲਤ ਵਿਵਹਾਰ ਉੱਥੇ ਕੀਤਾ ਆ। ਸੋ ਉਹਦਾ ਜਿਹੜਾ ਟੀਚਿੰਗ ਸਰਟੀਫਿਕੇਟ ਆ ਉਹਨੂੰ 5 ਦਿਨ ਦੇ ਲਈ ਸਸਪੈਂਡ ਕੀਤਾ ਗਿਆ। ਉਹਨੂੰ ਟ੍ਰੇਨਿੰਗ ਕੰਪਲੀਟ ਕਰਨ ਦੇ ਲਈ ਕਿਹਾ ਗਿਆ, ਇੱਕ ਕੋਰਸ ਜਿਹਦੇ ਵਿੱਚ ਪੋਜ਼ਿਟਿਵ ਲਰਨਿੰਗ ਐਨਵਾਇਰਮੈਂਟ ਕਿੱਦਾਂ ਪੈਦਾ ਕਰਨਾ ਹੈ ਉਹ। ਸੋ ਇਸ ਕੇਸ ਦੀ ਇਸ ਵੇਲੇ ਕਾਫੀ ਜ਼ਿਆਦਾ ਜਿਹੜੀ ਚਰਚਾ ਚੱਲ ਰਹੀ ਹੈ ਕਿ ਕਿਸ ਤਰ੍ਹਾਂ ਇੱਕ ਪ੍ਰਿੰਸੀਪਲ ਨੇ ਬੱਚੇ ਨੂੰ ਡਕ ਟੇਪ ਦੇ ਨਾਲ ਉਹਦੀ ਚੇਅਰ ਦੇ ਨਾਲ ਬੰਨ੍ਹ ਦਿੱਤਾ। ਦੋਸਤੋ, ਟੋਰਾਂਟੋ ਪੁਲਿਸ ਨੇ ਬਹੁਤ ਵੱਡੀ ਸਫਲਤਾ ਹਾਸਲ ਕੀਤੀ ਹੈ। ਸਭ ਤੋਂ ਵੱਡਾ ਇੱਕ ਡਰੱਗ ਫੜੀ ਹੈ ਉਹਨਾਂ ਨੇ, ਲਗਭਗ 83 ਮਿਲੀਅਨ ਡਾਲਰ ਇਹਦੀ ਕੀਮਤ ਆ ਤੇ ਕੋਕੇਨ ਜਿਹੜੀ ਆ 83 ਮਿਲੀਅਨ ਡਾਲਰ ਦੀ, ਜਿਹੜੀ ਇਹ ਦੱਸਿਆ ਜਾ ਰਿਹਾ ਕਿ 835 ਕਿਲੋ ਕੋਕੇਨ ਇੱਕ ਇਨਵੈਸਟੀਗੇਸ਼ਨ ਜਿਹੜਾ ਪ੍ਰੋਜੈਕਟ ਉਹਦਾ ਨਾਂ ਕੈਸਟਿਲੋ ਦੱਸਿਆ ਗਿਆ, ਉਹਦੇ ਤਹਿਤ ਫੜੀ ਗਈ ਹੈ। 6 ਜਣਿਆਂ ਨੂੰ ਅਰੈਸਟ ਕੀਤਾ ਗਿਆ, ਜਿਨ੍ਹਾਂ ਦੇ ਵਿੱਚ 2 ਮੈਕਸੀਕੋ ਤੋਂ ਨੇ ਤੇ 4 ਕੈਨੇਡੀਅਨ ਨੇ। ਅਰੈਸਟ ਵਾਰੰਟ ਉਹਨਾਂ ਦੇ ਜਿਹੜੇ ਆ ਹੋਰ ਤਿੰਨਾਂ ਦੇ ਲਈ ਜਾਰੀ ਕੀਤੇ ਗਏ ਆ। ਇਹ ਜਿਹੜਾ ਸਾਰਾ ਕੁਛ ਆ, ਇਹਦਾ ਸਬੰਧ ਜਾ ਕੇ ਪਿੱਛੇ ਜੈਲਿਸਕੋ ਨਿਊ ਜਨਰੇਸ਼ਨ ਕਾਰਟਲ ਜਿਹੜਾ ਮੈਕਸੀਕੋ ਦਾ, ਉਹਦੇ ਨਾਲ ਜੁੜਦਾ ਆ। ਲਗਭਗ 475 ਕਿਲੋ ਕੋਕੇਨ ਟਰੱਕ ਜਿਹੜਾ ਮੈਕਸੀਕੋ ਤੋਂ ਕ੍ਰਾਸ ਕਰ ਰਿਹਾ ਸੀ ਕੈਨੇਡਾ ਨੂੰ ਯੂਨਾਈਟਿਡ ਸਟੇਟਸ ਦੇ ਰਸਤੇ, ਉੱਥੇ ਫੜੀ ਗਈ ਆ। ਜਿਹੜੀ ਇਨਵੈਸਟੀਗੇਸ਼ਨ ਆ, ਇਹ ਅਗਸਤ ਦੇ ਵਿੱਚ ਸ਼ੁਰੂ ਕੀਤੀ ਸੀ, ਜਦੋਂ ਪੁਲਿਸ ਨੂੰ ਇਹ ਪਤਾ ਲੱਗਿਆ ਸੀ ਕਿ ਕੋਕੇਨ ਜਿਹੜੀ ਆ ਉਹ GTA ਦੇ ਵਿੱਚ, ਗ੍ਰੇਟਰ ਟੋਰਾਂਟੋ ਏਰੀਆ ਦੇ ਵਿੱਚ ਡਿਸਟ੍ਰੀਬਿਊਟ ਕੀਤੀ ਜਾ ਰਹੀ ਆ। ਪੁਲਿਸ ਨੇ ਯਾਰਕ ਰੀਜਨਲ ਪੁਲਿਸ ਦੇ ਨਾਲ, ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦੇ ਨਾਲ ਤੇ ਵਿੰਡਸਰ ਬਾਰਡਰ ਅਫੀਸ਼ੀਅਲਸ ਦੇ ਨਾਲ ਰਲ ਕੇ ਕੰਮ ਕੀਤਾ ਇਸ ਡਰੱਗ ਨੂੰ ਰੋਕਣ ਦੇ ਲਈ। ਪੁਲਿਸ ਨੇ ਜਿਹੜੀ ਕੁਝ ਘਰਾਂ ਨੂੰ ਵੀ ਸਰਚ ਕੀਤਾ, ਕੁਝ ਲੋਕਾਂ ਨੂੰ ਗ੍ਰਿਫਤਾਰ ਵੀ ਕੀਤਾ। ਇਹਨਾਂ ਨੂੰ ਪੁਲਿਸ ਨੇ ਕਿਹਾ ਕਿ ਇਹ ਬਹੁਤ ਵੱਡੇ ਪੱਧਰ ਦੇ ਡਿਸਟ੍ਰੀਬਿਊਟਰ ਨੇ। ਜਿਹੜੇ ਇਹਨਾਂ ਸਾਰਿਆਂ ਦੇ ਵਿੱਚੋਂ 3 ਸਸਪੈਕਟ ਨੇ, ਹਜੇ ਵੀ ਉਹ ਵਾਂਟਡ ਨੇ। ਇੱਕ ਜਿਹੜਾ 60 ਸਾਲ ਦਾ ਰਿਆਨ ਨੋਲਿਨ ਆ, ਉਹ ਨਿਆਗਰਾ ਫਾਲਸ ਤੋਂ ਦੱਸਿਆ ਜਾ ਰਿਹਾ, ਉਹ ਦੱਸਿਆ ਜਾ ਰਿਹਾ ਕਿ ਮੰਨਿਆ ਜਾ ਰਿਹਾ ਕਿ ਕੈਨੇਡਾ ਦੇ ਵਿੱਚ ਆ। ਪੁਲਿਸ ਆਸ ਕਰਦੀ ਆ ਇਸ ਗੱਲ ਦੀ ਕਿ ਇਸ ਇੰਨੀ ਨਸ਼ਾ ਫੜਨ ਦੇ ਨਾਲ ਜਿਹੜਾ ਕਾਰਟਲ ਆ, ਉਹਨਾਂ ਦੇ ਆਪਰੇਸ਼ਨਸ ਦੇ ਉੱਤੇ ਬਹੁਤ ਵੱਡਾ ਅਸਰ ਪਿਆ ਹੋਊਗਾ, ਉਹਨਾਂ ਦਾ ਸਾਰਾ ਕੁਝ ਜਿਹੜਾ ਇੱਕ ਤਰੀਕੇ ਦੇ ਨਾਲ ਰੁਕਿਆ ਹੋਊਗਾ। ਪਰ ਪਤਾ ਨਹੀਂ ਇਹ ਐਕਟੀਵਿਟੀਜ਼ ਕਦੋਂ ਰੁਕਦੀਆਂ ਨੇ ਜਾਂ ਕੀ ਇਹਦਾ ਭਵਿੱਖ ਹੁੰਦਾ ਆ। 83 ਮਿਲੀਅਨ ਡਾਲਰ ਇਹਦੀ ਕੀਮਤ ਦੱਸੀ ਜਾ ਰਹੀ ਆ। ਪੁਲਿਸ ਦੇ ਇਤਿਹਾਸ ਦੇ ਵਿੱਚ ਇਹ ਸਭ ਤੋਂ ਵੱਡੀ ਕੋਕੇਨ ਅੱਜ ਤੱਕ ਫੜੀ ਗਈ ਹੈ। ਡਰੱਗ ਸਕੁਐਡ ਫਿਰ ਉਹ ਤੋਂ ਬਾਅਦ ਜਿਹੜਾ ਇਹਦੇ ਨਾਲ ਜਿਹੜਾ ਇੱਕ ਮੈਕਸੀਕਨ ਡਰੱਗ ਕਾਰਟਲ ਦੇ ਨਾਲ ਸੰਬੰਧ, ਤੇ ਇਹ ਇਹਨਾਂ ਨੇ ਅੱਜ ਮੰਗਲਵਾਰ ਨੂੰ ਇੱਕ ਨਿਊਜ਼ ਕਾਨਫਰੰਸ ਕੀਤੀ ਆ, ਉਹਦੇ ਵਿੱਚ ਇਹਨਾਂ ਨੇ ਅਨਾਉਂਸ ਕੀਤਾ ਉਹਦੀਆਂ ਡਿਟੇਲਸ, ਜਿਹਦੇ 'ਚ ਕਈ ਮਹੀਨੇ ਲੱਗੇ ਆ ਇਸ ਇਨਵੈਸਟੀਗੇਸ਼ਨ ਦੇ ਵਿੱਚ। ਪ੍ਰੋਜੈਕਟ ਕਾਸਟਿਲੋ ਦੇ ਤਹਿਤ 835 ਕਿਲੋ ਕੋਕੇਨ ਤੇ 6 ਜਣਿਆਂ ਨੂੰ ਗ੍ਰਿਫਤਾਰ ਕੀਤਾ ਇਸ ਸਬੰਧ ਦੇ ਵਿੱਚ, ਜਿਹਨੂੰ ਪੁਲਿਸ ਕਹਿ ਰਹੀ ਆ ਕਿ ਇੱਕ ਇਹਨਾਂ ਸਾਰੀਆਂ ਫੋਰਸਸ ਦੇ ਨਾਲ ਰਲ ਕੇ ਜਿਹੜੀ ਇਹਨਾਂ ਨੇ ਕਾਰਵਾਈ ਕੀਤੀ ਆ, ਉਹਦੇ ਨਾਲ ਕਾਫੀ ਲੋਕਾਂ ਦੀ ਜਾਨ ਬਚੂਗੀ ਜਿਨ੍ਹਾਂ ਨੇ ਇਹ ਡਰੱਗ ਜਿਨ੍ਹਾਂ ਤੱਕ ਇਹ ਪਹੁੰਚਣੀ ਸੀ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।